ਤੇ ਜਦੋਂ ਮੈਂ ਦੇਖਿਆ ਕਿ ਇੱਕ ਜਿਹੜੀ ਜੋਤ ਹੈ ਮਾਂ ਮਾਈ ਦੇ ਸਿਰ ਦੇ ਉੱਤੇ ਜਗ ਰਹੀ ਹੈ, ਤੇ ਮੈਂ ਉਹਨੂੰ ਇਹੀ ਕਿਹਾ, ਉਹਦੇ ਚਰਨਾਂ 'ਚ ਇਹੀ ਅਰਦਾਸ ਕੀਤੀ ਕਿ ਭਾਈ ਮਹੰਤ ਜੀ, ਇਹ ਜੋਤ ਜਿਹੜੀ ਮਾਂ ਮਾਈ ਦੇ ਸਿਰ ਦੇ ਉੱਤੇ ਜਗ ਰਹੀ ਹੈ, ਇਹ ਜਿਹੜੀ ਜੋਤ ਹੈ ਇਹ ਸਿਰ ਦੇ ਉੱਤੇ ਨਹੀਂ ਜਗਣੀ ਚਾਹੀਦੀ, ਇਹ ਮਰਿਆਦਾ ਦੇ ਖਿਲਾਫ ਹੈ, ਇਹਨੂੰ ਟੇਬਲ ਨੂੰ ਨੀਵਾਂ ਕਰ ਦਿੱਤਾ ਜਾਵੇ। ਤੇ ਉਹਨਾਂ ਨੇ ਮੇਰੀ ਗੱਲ ਨਾ ਸੁਣਦੇ ਹੋਏ ਮੈਨੂੰ ਮਾਵਾਂ ਭੈਣਾਂ ਦੀ ਗਲਤੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤੇ ਉਹਨੇ ਕਿਹਾ ਮੈਂ ਤੇਰੀ ਗਰਦਨ ਵੱਢ ਦੂੰਗਾ, ਇੱਕ ਵਾਰੀ ਨਹੀਂ 50 ਵਾਰੀ ਕਿਹਾ। ਉਹਨੇ ਕਿਹਾ ਮੈਂ ਤੇਰੇ ਬੱਚੇ ਰੋਲ ਦੂੰਗਾ। ਮੈਂ ਕਿਹਾ ਕੋਈ ਗੱਲ ਨਹੀਂ, ਮਾਂ ਮਾਈ ਬੈਠੀ ਆ, ਉਹ ਦੇਖੂਗੀ ਆਪੇ।
ਮੈਂ ਮੰਦਿਰ ਦਾ ਸੇਵਾਦਾਰ ਆ, ਮਾਤਾ ਰਾਣੀ ਦਾ ਬੱਚਾ, ਮੈਂ ਤੇਰੀ ਕੋਈ ਗੱਲ ਬਰਦਾਸ਼ਤ ਨਹੀਂ ਕਰੂੰਗਾ, ਚਾਹੇ ਮੈਨੂੰ ਆਪਣੀ ਜਾਨ ਵੀ ਦੇਣੀ ਪੈ ਜਾਵੇ, ਮੈਂ ਤੇਰਾ ਹਾਲ ਬੁਰਾ ਕਰ ਦੂੰਗਾ।
ਹਾਂ, ਮੈਂ ਕਹਿ ਰਿਹਾ ਮੈਂ ਮੰਦਿਰ ਦੇ ਮਰਿਆਦਾ ਦੇ ਵਿੱਚ ਰਹਿਣਾ।
ਇੱਕ ਗੱਲ ਦਾ ਧਿਆਨ ਰੱਖੀ, ਜੇ ਤੂੰ ਮੰਦਿਰ ਦੇ ਖਿਲਾਫ ਬੋਲਿਆ।
ਮੈਨੂੰ ਘਸੀਟ ਕੇ ਥਾਣੇ ਲਿਆਏ ਇਹ ਕਤਿਆਲ ਜੀ, ਜ਼ਬਰਦਸਤੀ ਮੈਨੂੰ ਘਸੀਟ ਕੇ ਲਿਆਏ ਨੇ। ਇਹ ਮੈਨੂੰ ਉੱਥੇ ਮਾਰਨ ਦੀ ਧਮਕੀ ਦਿੱਤੀ ਇਹਨਾਂ ਨੇ। ਇਹ ਮੈਨੂੰ ਕਤਿਆਲ ਜੀ, ਇਹ ਕਤਿਆਲ ਜੀ ਆਪਣੇ ਆਪ ਨੂੰ ਦੱਸਦੇ ਨੇ ਮੈਂ ਤੁਹਾਨੂੰ ਇੱਥੇ ਬੈਠਣ ਨਹੀਂ ਦੇਵਾਂਗਾ, ਤੁਹਾਨੂੰ ਇੱਥੇ ਪ੍ਰੋਟੈਸਟ ਨਹੀਂ ਕਰਨ ਦੇਵਾਂਗਾ।
ਸਾਡੀ ਉਹ ਮਾਤਾ ਰਾਣੀ ਦਾ ਦਰਬਾਰ ਹੈ, ਸਾਨੂੰ ਸਭ ਕੁਝ ਉੱਥੋਂ ਮਿਲਦਾ ਹੈ।
ਮੇਰਾ
ਜੇ ਤੂੰ ਅਗਰ ਓਏ ਵੀ ਕੀਤੀ ਨਾ ਉੱਥੇ ਖੜ ਕੇ, ਤੇਰਾ ਮੈਂ ਹਾਲ ਮੈਂ ਮਾੜਾ ਕਰ ਦੂੰਗਾ, ਬਾਕੀ ਤਾਂ ਚੱਲਦੇ ਮੈਂ ਖੜਾ ਤੇਰੇ ਨਾਲ ਲੜਨ ਨੂੰ।
ਜੇ ਮੰਦਰ ਦੀ
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬੇਰੀ। ਇੱਕ ਮੰਦਰ ਨੂੰ ਲੈ ਕੇ ਜਿਹੜਾ ਕੀ ਇਹ ਵਿਵਾਦ ਛਿੜਦਾ ਤੇ ਉਸ ਵਿਵਾਦ ਇੰਨਾ ਕੁ ਵੱਧ ਜਾਂਦਾ ਹੈ ਜਿਹੜਾ ਕੀ ਇਹ ਸੇਵਾਦਾਰ ਇੱਕ ਵਿਅਕਤੀ ਨੂੰ ਜਿਹੜਾ ਕੀ ਹੈ ਚੱਕ ਕੇ ਥਾਣੇ ਲੈ ਆਉਂਦੇ ਨੇ।
ਸਭ ਕੀ ਕਹਿੰਦੇ ਉਹਦੇ ਵਿੱਚ ਆਪਣੀ ਪੈਸੇ ਇਕੱਠੇ ਕਰਨ ਦੇ ਵਿੱਚ, ਮਾਇਆ ਇਕੱਠੇ ਕਰਨ ਦੇ ਵਿੱਚ ਲੱਗੇ ਹੋਏ ਨੇ। ਮਾਂ ਨੂੰ ਮਰਿਆਦਾ ਦਾ ਕਿਸੇ ਦਾ ਖਿਆਲ ਨਹੀਂ ਹੈਗਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ? ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਦੇ ਰਹਿਣ ਵਾਲਾ ਜੀ, 3 ਨੰਬਰ ਹਾਤਾ ਸ਼ੇਰ ਜੰਗ ਦੇ ਬਾਹਰ ਜੀ।
ਕਿਹੜੀ ਜਗ੍ਹਾ, ਕਿਹੜੀ ਥਾਂ ਤੇ ਜੀ? ਕਿੰਨੇ ਸਾਲ ਤੋਂ ਰਹਿ ਰਹੇ ਹੋ?
ਮੈਂ 15-20 ਸਾਲ ਹੋ ਚੱਲੇ ਜੀ ਮੈਨੂੰ।
ਮੰਦਰ ਨੂੰ 55 ਸਾਲ ਹੋ ਗਏ, ਤੁਹਾਨੂੰ ਪਹਿਲਾਂ ਦਿੱਕਤ ਨਹੀਂ ਆਈ?
ਤੇ ਭਗਤ ਜੀ ਮੈਂ ਕੋਈ ਜਗ੍ਹਾ ਜੇ ਮੈਂ ਜੰਮੇ ਨਹੀਂ ਹੋਊਂਗਾ ਤੇ ਮੈਨੂੰ ਕਿੱਥੋਂ ਦਿੱਕਤ ਆ ਜਾਏਗੀ?
ਕੀ ਪਹਿਲਾਂ ਤੁਹਾਨੂੰ ਦਿੱਕਤ ਨਹੀਂ ਆਈ?
ਜਦੋਂ ਮੇਰੀ 43 ਸਾਲ ਦੀ ਉਮਰ ਹੈ।
ਕਿੰਨੀ ਉਮਰ ਹੈ ਤੁਹਾਡੀ? 43 ਸਾਲ ਦੀ ਉਮਰ ਹੈ ਤੇ 55 ਸਾਲ ਤੋਂ ਮੰਦਰ ਚੱਲ ਰਿਹਾ।
ਮੇਰੀ ਗੱਲ ਸੁਣੋ, ਜਦੋਂ ਬੰਦੇ ਨੂੰ ਗਿਆਨ, ਜਦੋਂ ਗਿਆਨ ਹੁੰਦਾ ਬੰਦੇ ਦਾ, ਜਦੋਂ ਬੰਦੇ ਨੂੰ ਗਿਆਨ,
43 ਸਾਲ ਤੋਂ ਤੁਸੀਂ 20 ਸਾਲ ਤੋਂ ਇਸ ਮੰਦਰ ਦੇ ਵਿੱਚ ਆ ਰਹੇ ਹੋ। ਮੇਰਾ ਸਵਾਲ ਸੁਣੋ, ਮੇਰਾ ਸਵਾਲ ਸੁਣੋ। ਤੁਸੀਂ 20 ਸਾਲ ਤੋਂ ਮੰਦਰ ਆ ਰਹੇ ਹੋ, ਕੀ 20 ਸਾਲਾਂ ਦੇ ਵਿੱਚ ਤੁਹਾਨੂੰ ਇਸ ਮੰਦਰ ਦੇ ਨਾਲ ਦਿੱਕਤ ਨਹੀਂ ਆਈ? ਹੁਣ ਹੀ ਕਿਉਂ ਦਿੱਕਤ ਆਈ?
ਜਦੋਂ ਮੈਂ ਆਂਦਾ ਨਹੀਂ ਸੀ ਮੰਦਿਰ ਦੇ ਵਿੱਚ ਤਾਂ ਮੈਨੂੰ ਦਿੱਕਤ ਕਿਉਂ ਆਏਗੀ? ਜਦੋਂ ਮੈਂ ਆਉਣ ਲੱਗਾ ਦੇਖਿਆ ਕਿ ਇੱਥੇ ਮਰਿਆਦਾ ਦਾ,
ਕੀ ਤੁਹਾਡੇ ਨਾਲ ਹੋਰ ਜਿਹੜੇ ਭਗਤ ਇੱਥੇ ਮੰਦਰ ਦੇ ਵਿੱਚ ਆਉਂਦੇ ਨੇ, ਕੀ ਉਹਨਾਂ ਨੂੰ ਵੀ ਦਿੱਕਤ ਹੈ?
ਉਹਨਾਂ ਨੂੰ ਵੀ ਦਿੱਕਤ ਹੈ ਕਈਆਂ, ਉਹ ਮਗਰ ਉਹ ਬੋਲਣ ਤੋਂ ਡਰਦੇ ਨੇ।
ਨਾਲ ਖੜਾ ਕੋਈ ਤੁਹਾਡੇ?
ਇਹ ਬੰਦੇ ਦੀ ਅਪਰੋਚ ਹੈਗੀ ਹੈ, ਜਿਵੇਂ ਬੰਦੇ ਤੁਸੀਂ ਦੇਖ ਸਕਦੇ ਹੋ ਨਾਲ ਆ ਕੇ ਕਤਿਆਲ ਜੀ ਵਰਗੇ ਧਮਕੀਆਂ ਦੇ ਰਹੇ ਨੇ ਮੈਨੂੰ ਆਣ ਕੇ, ਕਤਿਆਲ ਜੀ ਵਰਗੇ ਧਮਕੀਆਂ ਦੇ ਰਹੇ ਨੇ ਮੈਨੂੰ ਆ ਕੇ ਕਿ ਮੈਂ ਬੱਚਾ ਕਟਾਵਾਂਗਾ ਤੁਹਾਡੇ ਉੱਤੇ।
ਕੀ ਤੁਸੀਂ ਧਮਕੀਆਂ ਦਿੱਤੀਆਂ? ਕੀ ਤੁਸੀਂ ਧਮਕੀਆਂ ਦਿੱਤੀਆਂ? ਤੁਸੀਂ ਧਮਕੀਆਂ ਨਹੀਂ ਦਿੱਤੀਆਂ?
ਮੈਂ ਕੋਈ ਧਮਕੀ ਨਹੀਂ, ਮੈਂ ਨਹੀਂ ਦਿੱਤੀ।
ਕੀ ਨਹੀਂ ਦਿੱਤੀਆਂ?
ਜੇ ਉਹਨਾਂ ਨੇ 1000 ਵਾਰੀ ਕਿਹਾ, ਮੈਨੇ 1000 ਵਾਰੀ ਕਿਹਾ ਤੇ ਮੈਂ 2 ਵਾਰੀ ਕਿਹਾ ਹੋਊਗਾ, ਉਹ ਵੀ ਮੈਂ ਇਨਸਾਨ ਆ, ਕੋਈ ਰੱਬ ਨਹੀਂ ਆ। ਤੈਸ਼ ਜਾ ਕੇ ਬੰਦਾ ਇੱਕ ਵਾਰੀ ਕਹਿ ਸਕਦਾ, ਮਗਰ ਜਿਹੜਾ ਬੰਦਾ 50 ਵਾਰੀ ਕਵੇ ਇਹ ਗੱਲ ਮੈਂ ਤੇਰੀ ਗਰਦਨ ਵੱਢਣੀ, ਤੇਰੇ ਬੱਚੇ ਰੋਲਣੇ ਆ, ਉਹਨੂੰ ਕੀ ਕਹਿੰਦੇ ਤੁਸੀਂ ਇਹ ਨਹੀਂ ਕਹਿ ਸਕਦੇ, ਕੀ ਕਹਿੰਦੇ ਉਹਨੂੰ? ਹਾਂਜੀ, ਇਹ ਵਾਲੇ 3 ਨੰਬਰ ਡਿਵੀਜ਼ਨ ਨੰਬਰ। ਹਾਂਜੀ, ਮੈਂ ਨਵੀਂ ਘੰਟੀ ਲਵਾਈ ਜੀ, ਘੰਟੀ ਕਿਉਂਕਿ ਮਾਮਾ ਜੀ ਦੇ ਹੱਥ ਨਹੀਂ ਪਹੁੰਚਦਾ, ਕਿ ਭਗਤ ਦਾ ਹੱਥ ਨਹੀਂ ਪਹੁੰਚਦਾ ਸੀਗਾ। ਠੀਕ ਹੈ ਜੀ, ਮੈਂ ਉਹਨੂੰ ਬੇਨਤੀ ਕੀਤੀ ਮੁੱਖ ਭਗਤ ਮਹੰਤ ਨੂੰ ਕਿ ਭਾਈ ਇੱਥੇ ਘੰਟੀ ਲਵਾ ਦੇ, ਨੇੜੇ ਕਰਦੇ, ਭਗਤ ਦਾ ਕਿਸੇ ਦਾ ਹੱਥ ਨਹੀਂ। ਉਹਨਾਂ ਨੇ ਕਿਹਾ ਕਿ ਆਪਣਾ ਮੈਂ ਘੰਟੀ ਤੁਸੀਂ ਲਵਾ ਲਓ, ਮੈਨੂੰ ਇਜਾਜ਼ਤ ਦੇ ਦਿੱਤੀ। ਮੈਂ ਉੱਥੇ ਘੰਟੀ ਇੱਥੇ ਮੰਦਰ ਦੇ ਅੱਗੇ ਲਵਾ ਦਿੱਤੀ ਬੜੇ ਸੋਹਣੇ ਤਰੀਕੇ ਨਾਲ, ਬਿਲਕੁਲ ਮੈਂ ਮਰਿਆਦਾ ਦੇ ਵਿੱਚ ਰਹਿ ਕੇ ਉਸ ਘੰਟੀ ਨੂੰ ਲਵਾਇਆ ਤੇ ਸ਼ਿਵਾਲੇ ਦੇ ਵਿੱਚ ਵੀ ਮੰਦਰ ਦੀ ਘੰਟੀ ਲਵਾਈ। ਤੇ ਜਦੋਂ ਮੈਂ ਦੇਖਿਆ ਕਿ ਇੱਕ ਜਿਹੜੀ ਜੋਤ ਹੈ ਮਾਂ ਮਾਈ ਦੇ ਸਿਰ ਦੇ ਉੱਤੇ ਜਗ ਰਹੀ ਹੈ, ਤੇ ਮੈਂ ਉਹਨੂੰ ਇਹੀ ਕਿਹਾ, ਉਹਦੇ ਚਰਨਾਂ 'ਚ ਇਹੀ ਅਰਦਾਸ ਕੀਤੀ ਕਿ ਭਾਈ ਮਹੰਤ ਜੀ, ਇਹ ਜੋਤ ਜਿਹੜੀ ਮਾਂ ਮਾਈ ਦੇ ਸਿਰ ਦੇ ਉੱਤੇ ਜਗ ਰਹੀ ਹੈ, ਇਹ ਜਿਹੜੀ ਜੋਤ ਹੈ ਇਹ ਸਿਰ ਦੇ ਉੱਤੇ ਨਹੀਂ ਜਗਣੀ ਚਾਹੀਦੀ, ਇਹ ਮਰਿਆਦਾ ਦੇ ਖਿਲਾਫ ਹੈ, ਇਹਨੂੰ ਟੇਬਲ ਨੂੰ ਨੀਵਾਂ ਕਰ ਦਿੱਤਾ ਜਾਵੇ। ਤੇ ਉਹਨਾਂ ਨੇ ਮੇਰੀ ਗੱਲ ਨਾ ਸੁਣਦੇ ਹੋਏ ਮੈਨੂੰ ਮਾਵਾਂ ਭੈਣਾਂ ਦੀ ਗਲਤੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਮੁੱਖ ਮਹੰਤ ਨੇ, ਮੈਂ ਮੇਨ ਸੇਵਾਦਾਰ ਹੈ, ਉਹਨੇ ਕੱਢੀਆਂ ਤੇ ਉਹਨੇ ਕਿਹਾ ਮੈਂ ਤੇਰੀ ਗਰਦਨ ਵੱਢ ਦੂੰਗਾ। ਇੱਕ ਵਾਰੀ ਨਹੀਂ 50 ਵਾਰੀ ਕਿਹਾ। ਉਹਨੇ ਕਿਹਾ ਮੈਂ ਤੇਰੇ ਬੱਚੇ ਰੋਲ ਦੂੰਗਾ। ਮੈਂ ਕਿਹਾ ਕੋਈ ਗੱਲ ਨਹੀਂ, ਮਾਂ ਮਾਈ ਬੈਠੀ ਆ, ਉਹ ਦੇਖੂਗੀ ਆਪੇ। ਜੇ ਉਹਨੇ ਕੋਈ ਗਲਤੀ, ਮੈਂ ਵੀ ਇਨਸਾਨ ਆ, ਮੈਂ ਵੀ ਗਲਤੀਆਂ ਦਾ ਪੁਤਲਾ। ਜੇ ਉਹਨੇ 50 ਵਾਰੀ ਕਿਹਾ ਹੋਏ ਤੇ ਤੈਸ਼ ਵਿੱਚ ਮੈਂ ਵੀ ਆ ਸਕਦਾ, ਮੈਂ ਵੀ ਇਨਸਾਨ ਆ। ਇੱਕ ਵਾਰੀ ਮੈਂ ਵੀ ਕਹਿ ਦਿੱਤਾ ਤੇ ਕੀ ਫਰਕ ਪੈ ਗਿਆ? ਜੇ ਉਹਨੇ 50 ਵਾਰੀ ਕਹਿਣ ਵਾਲਾ ਬੰਦਾ ਗਲਤੀ ਹੁੰਦੀ ਹੈ, ਜੇ ਇੱਕ ਵਾਰੀ ਮੂੰਹ ਤੋਂ ਮੁਖ ਚੋਂ ਅਚਾਨਕ ਬੋਲ ਜਾਵੇ ਤਾਂ ਭੁੱਲ ਹੁੰਦੀ ਹੈ। ਮੈਂ ਅੱਗੇ ਸਾਰੇ ਭਗਤਾਂ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਮਾਂ ਮਾਈ ਦੇ ਜਿਹੜਾ ਧੱਕਾ ਹੋ ਰਿਹਾ, ਮਰਿਆਦਾ ਖਿਲਾਫ ਚੱਲ ਰਹੀ ਹੈ, ਇਹਨੂੰ ਮਰਿਆਦਾ ਖਿਲਾਫ ਨਾ ਜਾਣ ਦਿੱਤਾ ਜਾਵੇ, ਮਰਿਆਦਾ ਦੇ ਵਿੱਚ ਰਵੇ। ਇਹ ਮੈਨੂੰ ਘਸੀਟ ਕੇ ਥਾਣੇ ਲਿਆਏ, ਇਹ ਕਤਿਆਲ ਜੀ ਜ਼ਬਰਦਸਤੀ ਮੈਨੂੰ ਘਸੀਟ ਕੇ ਲਿਆਏ ਨੇ। ਇਹ ਮੈਨੂੰ ਉੱਥੇ ਮਾਰਨ ਦੀ ਧਮਕੀ ਦਿੱਤੀ ਇਹਨਾਂ ਨੇ। ਇਹ ਮੈਨੂੰ ਕਤਿਆਲ ਜੀ, ਇਹ ਕਤਿਆਲ ਜੀ ਆਪਣੇ ਆਪ ਨੂੰ ਦੱਸਦੇ ਨੇ, ਮੈਂ ਤੁਹਾਨੂੰ ਇੱਥੇ ਬੈਠਣ ਨਹੀਂ ਦੇਵਾਂਗਾ, ਤੁਹਾਨੂੰ ਇੱਥੇ ਪ੍ਰੋਟੈਸਟ ਨਹੀਂ ਕਰਨ ਦੇਵਾਂਗਾ, ਮਾਂ ਮਾਈ ਦੀ ਕਿੰਗ ਨੇ ਸੇਵਾ ਨਹੀਂ ਕਰਨ ਦੇਵਾਂਗਾ। ਜੋ ਤੁਸੀਂ ਕਰਾਂਗੇ ਉਹ ਸਹੀ ਹੈ, ਅਸੀਂ ਚਾਹੇ ਬੇਅਦਬੀ ਕਰੀਏ ਮਾਂ ਮਾਈ ਦੀ, ਚਾਹੇ ਜੋ ਮਰਜ਼ੀ ਕਰੀਏ, ਅਸੀਂ ਸਹੀ ਹੈ, ਮਗਰ ਮੈਂ ਬੇਅਦਬੀ ਨਹੀਂ ਹੋਣ ਦੇਣੀ, ਮੈਂ ਮਾਂ ਮਾਈ ਦੀ ਮਰਿਆਦਾ ਤੋਂ ਬਗੈਰ ਨਹੀਂ ਹੋਣ ਦੇਣਾ।
ਮੈਂ ਮੰਦਿਰ ਦਾ ਸੇਵਾਦਾਰ ਆ, ਮਾਤਾ ਰਾਣੀ ਦਾ ਬੱਚਾ, ਮੈਂ ਤੇਰੀ ਕੋਈ ਗੱਲ ਬਰਦਾਸ਼ਤ ਨਹੀਂ ਕਰੂੰਗਾ, ਚਾਹੇ ਮੈਨੂੰ ਆਪਣੀ ਜਾਨ ਵੀ ਦੇਣੀ ਪੈ ਜਾਵੇ, ਮੈਂ ਤੇਰਾ ਹਾਲ ਬੁਰਾ ਕਰ ਦੂੰਗਾ।
ਹਾਂ, ਮੈਂ ਕਹਿ ਰਿਹਾ ਮੈਂ ਮੰਦਰ ਦੇ ਮਰਿਆਦਾ ਦੇ ਵਿੱਚ ਰਹਿਣਾ, ਮੈਂ ਮੰਦਰ ਦੇ ਖਿਲਾਫ ਨਹੀਂ ਬੋਲ ਰਿਹਾ ਜੀ, ਮੈਂ ਮੰਦਰ ਦੀ ਸੇਵਾਦਾਰ ਹਾਂ।
ਇੱਕ ਗੱਲ ਦਾ ਧਿਆਨ ਰੱਖੀ, ਜੇ ਤੂੰ ਮੰਦਿਰ ਦੇ ਖਿਲਾਫ ਬੋਲਿਆ। ਸਾਡੀ ਉਹ ਮਾਤਾ ਰਾਣੀ ਦਾ ਦਰਬਾਰ ਹੈ, ਸਾਨੂੰ ਸਭ ਕੁਝ ਉੱਥੋਂ ਮਿਲਦਾ ਹੈ। ਜੇ ਤੂੰ ਅਗਰ ਓਏ ਵੀ ਕੀਤੀ ਨਾ ਉੱਥੇ ਖੜ ਕੇ, ਤੇਰਾ ਮੈਂ ਹਾਲ ਮੈਂ ਮਾੜਾ ਕਰ ਦੂੰਗਾ, ਬਾਕੀ ਸਭ ਛੱਡ ਦੇ, ਮੈਂ ਖੜਾ ਤੇਰੇ ਨਾਲ ਲੜਨ ਨੂੰ ਤਿਆਰ ਆ।
ਜੇ ਮੰਦਰ ਦੀ ਮਰਿਆਦਾ ਤੋਂ ਬਗੈਰ ਜਾਏਗਾ ਨਾ ਜੀ, ਮੈਂ ਹਰ ਵੇਲੇ ਮੈਨੂੰ
ਹਾਂ, ਤੂੰ ਮੇਜ਼ ਕਹਿ ਧਰਨਾ ਦੇਣ ਦੀ ਕੀ ਲੋੜ ਸੀ? ਤੂੰ ਮੇਜ਼ ਕਹਿ ਤਾਂ ਮੇਜ਼ ਥੱਲੇ ਕਰ ਦਿੰਦੇ, ਗੱਲ ਖਤਮ ਹੋ ਗਈ।
ਜਦੋਂ ਉਹਨਾਂ ਨੇ ਕਹਿਤਾ ਕਿ ਮੈਂ ਟੇਬਲ ਥੱਲੇ ਕਰਨਾ ਹੀ ਨਹੀਂ, ਇੱਕ ਰਿਆਜ਼ ਜੀ ਕਹਿੰਦੇ ਉਹਨਾਂ ਨੇ
ਬਾਕੀ ਗੱਲਾਂ ਨਹੀਂ, ਫਿਰ ਕੀ ਹੋ ਗਿਆ? ਕਿਸੇ ਟਾਈਮ ਕੋਈ ਟਾਈਮ ਹੁੰਦਾ, ਅਗਲਾ ਕਹਿੰਦਾ ਮੰਦਿਰ ਵਧਾਉਂਦੇ ਆ, ਮੰਦਿਰ ਵਧਾਉਣ ਤੋਂ ਬਾਅਦ ਬੰਦ ਕਰ ਦਿਆਂਗੇ। ਇਹ ਗੱਲ ਹੋਈ। ਇਹ ਕੀ ਮਤਲਬ ਹੁਣੇ ਕਰੋ? ਹੁਣੇ ਦਾ ਕੀ ਮਤਲਬ ਹੈ? ਕੋਈ ਮੰਦਿਰ ਦਾ ਕੋਈ ਮਰਿਆਦਾ ਨਹੀਂ, ਮੰਦਿਰ ਦੀ ਕੋਈ ਮਰਿਆਦਾ ਨਹੀਂ।
ਮੰਦਰ ਦੀ ਮਰਿਆਦਾ ਮੈਂ ਕਦ ਕਹਿ ਰਿਹਾ?
ਤੇ ਤੇਰੇ ਕਹਿਣ ਦਾ ਹੁਕਮ ਥੋੜਾ ਚੱਲੇਗਾ ਮਾਤਾ ਰਾਣੀ ਦੇ ਦਰਬਾਰ ਤੇ।
ਜਦੋਂ ਤੁਸੀਂ ਕੀ ਕਹਿੰਦੇ ਹਰ ਵੇਲੇ ਹੁਣ ਨਹੀਂ ਹੋ ਸਕਦਾ,
ਇਹ ਨਹੀਂ ਹੋਊਗਾ। ਮੈਂ 25 ਸਾਲ ਤੋਂ ਮਾਤਾ ਰਾਣੀ ਦੇ ਦਰਬਾਰ ਤੇ ਆਨਾ, ਠੀਕ ਹੈ? ਕਈ ਗਲਤੀਆਂ ਉਹਦੇ ਕੋਲ ਹੁੰਦੀਆਂ ਸ਼ਿਵਰਾਮ ਕੋਲ, ਇਹ ਨਹੀਂ ਮੈਂ ਕਹਿੰਦਾ ਨਹੀਂ ਹੁੰਦੀਆਂ, ਠੀਕ ਹੈ? ਉਹਨੂੰ ਸਮਝਾਈਦਾ, ਉਹ ਕਹਿੰਦਾ ਚੋਪੜਾ ਹੀ ਮੈਂ ਕਰ ਦੇਣਾ, ਅਗਲੇ ਦਿਨ ਹੋਇਆ ਹੁੰਦਾ ਕੰਮ, ਠੀਕ ਹੈ? ਐਟ the support ਤੂੰ ਕਵੇਂ ਨਾ, ਐਟ the support ਆਪਣੀ ਔਲਾਦ ਵੀ ਨਹੀਂ ਮੰਨਦੀ, ਇੱਕ ਗੱਲ ਦਾ ਧਿਆਨ ਰੱਖੀ।
ਭਗਤ ਜੀ ਮੇਰੀ ਗੱਲ ਸੁਣੋ, ਜਿਹੜੀ ਗੱਲ ਮੰਦਰ ਉਸ ਵੇਲੇ ਖੁੱਲਾ ਸੀਗਾ, ਉਸ ਵੇਲੇ ਜਾ
ਹਾਂ ਹਾਂ, ਤੇ ਫਿਰ ਪਬਲਿਕ ਆ ਜਾ ਰਹੀ ਸੀ, ਫਿਰ ਕਿੱਦਾਂ ਮੇਜ਼ ਥੱਲੇ ਉੱਪਰ ਕਰ ਦੇਣਗੇ ਯਾਰ?
ਮੇਰੀ ਗੱਲ ਸੁਣੋ ਜੀ, ਕੀ ਕਹਿੰਦੇ
ਹੁਣ ਤੂੰ ਕੀ ਹੈ, ਸ਼ਾਮ ਨੂੰ ਮੰਦਿਰ ਕੱਲ ਨੂੰ ਉੱਪਰ ਥੱਲੇ ਹੋ ਜਾਏਗਾ, ਜੋ ਵੀ ਹੈ।
ਕਹਿੰਦਾ ਟੇਬਲ ਨੀਵੇਂ ਕਰ ਲਓ ਬਸ, ਵੀ ਅੱਗੇ ਪਰਦਾ ਨਾ ਲਓ, ਟੇਬਲ ਨੀਵੇਂ ਕਰ ਲਓ ਬਸ। ਮਾਮਲੇ ਨੇ ਧਰਨਾ ਦਿੱਤਾ ਵੀ ਟੇਬਲ ਨੀਵੇਂ ਕਰ ਲਓ। ਹਾਂ ਹਾਂ, ਨਹੀਂ ਥਾਣੇ ਆ ਗਿਆ ਹੁਣ, ਠੀਕ ਠਾਕ, ਹੁਣ ਸੈਟੀਸਫਾਈ ਹੋ ਗਿਆ ਆਪੀ ਉਹਦੀ। ਹਾਂਜੀ, ਨਹੀਂ ਕੁਛ ਨਹੀਂ, ਇਹਦਾ 2-3 ਸਾਲ ਤੋਂ ਆ ਰਿਹਾ। ਇਹ ਪੁਜਾਰੀ ਨੂੰ ਕਹਿੰਦਾ ਆਪਣਾ ਮੰਦਰ ਆਪਣੇ ਟੇਬਲ ਨੀਵੇਂ ਕਰ ਲਾ।
ਥਾਣਾ ਨੰਬਰ ਡਿਵੀਜ਼ਨ 3 ਨੇ ਜਿਹੜਾ ਕਿ ਆਪਣੇ ਨੌਲੇਜ ਦੇ ਵਿੱਚ ਜਿਹੜੀ ਹੈ ਮਾਮਲਾ ਲੈ ਲਿਆ ਵਾ ਤੇ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਇਸ ਮਸਲੇ ਦਾ ਕੀ ਹੱਲ ਹੋਵੇਗਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।